ਹੈਲੋ।
ਹਾਂਜੀ, ਕੀ ਹਾਲ ਜੀ?
ਹੈਲੋ, ਬਿਲਕੁਲ ਠੀਕ ਆ ਜੀ।
ਜੀ, ਉਹ ਮੈਂ ਪੁੱਛਣਾ ਸੀ, ਤੁਸੀਂ ਅੱਗੇ ਵੀ ਨਹੀਂ ਦੱਸਿਆ ਵੀ ਦੂਜਾ ਦਾਦਾ ਜੀ ਦਾ ਚਿੱਤੜ ਖੱਬਾ ਲੱਭਾ ਸੀ ਕਿ ਸੱਜਾ? ਮੈਂ ਉਹ ਦੱਸਣਾ ਸੀ ਪੋਸਟ ਪਾ ਕੇ।
ਆਇਆ ਨਹੀਂ ਇੰਡੀਆ, ਆਏ ਨਹੀਂ ਇੰਡੀਆ?
ਹਾਂਜੀ?
ਮੈਂ ਕਿਹਾ ਆਏ ਨਹੀਂ ਇੰਡੀਆ?
ਉਹ ਇੰਡੀਆ ਵਾਲਿਆਂ ਨੇ ਬੈਨ ਕੀਤਾ ਹੋਇਆ ਜੀ ਸਾਨੂੰ। ਤੁਸੀਂ ਵੀ ਹਾਂ ਹਾਂ, ਅੰਮ੍ਰਿਤਪਾਲ ਬਿਲਕੁਲ ਠੀਕ ਹੈ, ਪਰ ਤੁਸੀਂ ਮੈਨੂੰ ਇਹ ਦੱਸੋ, ਕਿਉਂਕਿ ਜਨਤਾ ਜਵਾਬ ਮੰਗਤੀ ਹੈ ਕਿ ਦਾਦਾ ਜੀ ਦਾ ਸੱਜਾ ਚਿੱਤੜ ਲੱਭਾ ਸੀ ਕਿ ਖੱਬਾ, ਇਹ ਦੱਸੋ ਮੈਨੂੰ ਪਹਿਲਾਂ ਮਾੜਾ ਜਿਹਾ।
ਲੱਭ ਗਿਆ, ਮਿਲ ਗਿਆ? ਨਹੀਂ, ਪਹਿਲਾਂ ਇਹ ਦੱਸੋ।
ਓਏ ਨਹੀਂ ਨਹੀਂ ਭਾਜੀ, ਪਹਿਲਾਂ ਤੁਹਾਡੇ ਦਾਦੇ ਦੇ ਚਿੱਤੜ ਉੱਡੇ ਆ ਜਾਂ ਅੰਮ੍ਰਿਤਪਾਲ ਆਇਆ? ਅੰਮ੍ਰਿਤਪਾਲ ਸਿੰਘ ਤਾਂ ਹੁਣ ਆਇਆ ਵਾ, ਚਿੱਤੜ ਤੁਹਾਡੇ ਦਾਦੇ ਦੇ ਕਿੰਨੀ ਦੇਰ ਦੇ ਉੱਡੇ ਆ, ਉਹ ਤੁਸੀਂ ਦੱਸ ਨਹੀਂ ਰਹੇ।
ਨਹੀਂ, ਉਹ ਤਾਂ ਬਹੁਤ, ਦੇਖੋ, ਪੁਰਾਣੀ ਗੱਲ ਹੋ ਗਈ ਨਾ ਜੀ।
ਉਹ ਨਹੀਂ, ਇਹ ਮੰਨਦੇ ਹੋ ਵੀ ਚਿੱਤੜ ਉੱਡ ਗਏ ਸੀ? ਇੱਕ ਹੀ ਲੱਭਾ ਸੀ।
ਜੰਮੇ ਹੀ ਨਹੀਂ ਸੀ ਉਦੋਂ ਪੁੱਤ।
ਨਹੀਂ ਨਹੀਂ, ਮੰਨਦੇ ਹੋ ਵੀ ਇੱਕ ਹੀ ਲੱਭਾ ਸੀ, ਹਨਾ?
ਨਹੀਂ, ਤੁਸੀਂ ਜੰਮੇ
ਨਹੀਂ ਨਹੀਂ, ਮੇਰੀ ਗੱਲ ਸੁਣੋ। ਹਾਂਜੀ ਹਾਂਜੀ, ਮੈਂ ਜੰਮਿਆ ਸੀ ਉਸ ਵੇਲੇ। ਨਹੀਂ, ਤੁਸੀਂ ਮੰਨਦੇ ਹੋ, ਹੁਣ ਇਹ ਤਾਂ ਦੱਸ ਦਿਓ ਨਾ, ਤੁਸੀਂ ਇਸ ਗੱਲ ਨੂੰ ਤਾਂ ਮੰਨਦੇ, ਪਰ ਇਹ ਦੱਸ ਦਿਓ ਨਾ ਵੀ ਖੱਬਾ ਸੀ ਜਾਂ ਸੱਜਾ ਸੀ?
ਦੁੱਧ ਚੁੰਘਦੇ ਸੀ, ਦੁੱਧ ਚੁੰਘਦੇ ਸੀ ਉਦੋਂ ਜਾਂ ਕੀ ਸੀ?
ਉਹ ਨਹੀਂ, ਤੁਸੀਂ ਸੰਸਕਾਰ ਕੀਤਾ ਨਾ, ਹੁਣ ਇੱਕ ਚਿੱਤੜ ਦਾ ਕੀਤਾ ਵਾ, ਜਿੱਥੋਂ ਤੱਕ ਮੈਂ ਸੁਣਿਆ। ਹੁਣ ਇਹ ਤਾਂ ਦੱਸ ਸਕਦੇ ਆ ਨਾ, ਸੱਜਾ ਸੀ ਜਾਂ ਖੱਬਾ ਸੀ। ਗੱਲ ਹੁਣ ਯਾਰ, ਬਿੱਟੂ, ਗੱਲ ਸੁਣ ਮੇਰੀ ਯਾਰ, ਤੂੰ ਯਾਰ ਆਪਦੇ ਦਾਦੇ ਦਾ ਨਹੀਂ ਜਵਾਬ ਦੇ ਸਕਦਾ, ਤੂੰ ਛੁਣਛੁਣਾ ਫੜਨ ਨੂੰ ਯਾਰ ਮੰਤਰੀ ਬਣਿਆ ਫਿਰਦਾ ਯਾਰ, ਤੂੰ ਆਪਦੇ ਦਾਦੇ ਦਾ ਜਵਾਬ ਹੀ ਨਹੀਂ ਦੇ ਸਕਦਾ ਵੀ ਖੱਬਾ ਚਿੱਤੜ ਲੱਭਾ ਹੈ ਕਿ ਸੱਜਾ ਯਾਰ।
ਮੈਂ ਤਾਂ ਮੰਤਰੀ ਹੈ ਹੀ ਨਹੀਂ ਯਾਰ, ਤੁਸੀਂ ਕਿਹਦੇ ਨਾਲ ਗੱਲ ਕਰਦੇ ਹੋ?
ਹਾਂਜੀ?
ਤੁਹਾਨੂੰ ਮੈਨੂੰ ਇਹੀ ਨਹੀਂ ਪਤਾ ਵੀ ਕੌਣ ਮੰਤਰੀ ਕੀ ਹੁੰਦਾ ਉਰੇ ਜਾਂ ਕੀ।
ਯਾਰ ਅਸੀਂ ਬੁੰਡ ਮਾਰਨੀ ਯਾਰ ਮੰਤਰੀਆਂ ਸੰਤਰੀਆਂ ਦੇ, ਅਸੀਂ ਜਦੋਂ ਇਸ ਦੇਸ਼ 'ਚ ਯਕੀਨ ਨਹੀਂ ਰੱਖਦੇ। ਮੈਨੂੰ ਇੰਨਾ ਜਵਾਬ ਚਾਹੀਦਾ ਵੀ ਸੱਜਾ ਚਿੱਤੜ ਸੀ ਕਿ ਖੱਬਾ ਸੀ। ਜਦੋਂ ਅਸੀਂ ਮੰਨਦੇ ਨਹੀਂ, ਜਦੋਂ ਇਸ ਦੇਸ਼ ਦੇ ਸੰਵਿਧਾਨ ਨੂੰ ਨਹੀਂ, ਇਸ ਹਿੰਦੁਸਤਾਨ ਨੂੰ ਅਸੀਂ ਮੰਨਦੇ ਹੀ ਨਹੀਂਗੇ।
ਹਾਂ।
ਤੂੰ ਇਹ ਦੱਸ ਨਾ। ਹਾਂਜੀ ਹਾਂਜੀ, ਦਿਲਾਵਰ ਸਿੰਘ ਨੇ ਉਡਾਏ ਸੀਗੇ ਤੇ ਮੈਨੂੰ ਮਾਫ ਕਰਨਾ ਜੀ। ਦੱਸੋ ਨਾ, ਸੱਜਾ ਚਿੱਤੜ ਲੱਭਾ ਕਿ ਖੱਬਾ, ਦੱਸੋ ਮਾੜਾ ਜਿਹਾ।
ਯਾਰ, ਤੁਸੀਂ ਤਾਂ
ਬਿੱਟੂ ਯਾਰ, ਏਦਾਂ ਨਾ ਕਰਿਆ ਕਰ, ਨਾ ਨਾ ਨਾ, ਏਦਾਂ ਗੱਲ ਨਹੀਂ ਬਣਦੀ ਯਾਰ। ਬਿੱਟੂ, ਇੰਨੀ ਦੇਰ ਦਾ ਤੈਨੂੰ ਪੁੱਛਿਆ, ਤੂੰ ਜਵਾਬ ਹੀ ਨਹੀਂ ਦਿੰਦਾ ਯਾਰ। ਹੱਦ ਹੁੰਦੀ ਯਾਰ ਕਿਸੇ ਗੱਲ ਦੀ। ਤੂੰ ਦੱਸ ਦੇ।
ਕੀ ਲੱਭਿਆ ਸੀ?
ਓ ਭਰਾ ਮੇਰਿਆ, ਪਹਿਲਾਂ ਇਹ ਤਾਂ ਦੱਸ ਦੇ। ਓ ਸੌਰੀ, ਤੈਨੂੰ ਭਰਾ ਕਹਿਤਾ ਗੰਦੀ ਨਸਲ ਨੂੰ। ਚਿੱਤੜ ਖੱਬਾ ਸੀ ਜਾਂ ਸੱਜਾ, ਇੰਨਾ ਕਲੀਅਰ ਕਰ ਦੇ, ਅਗਲੀ ਗੱਲ ਆਪਾਂ ਫੇਰ ਕਰਾਂਗੇ ਯਾਰ, ਤੇਰੀ ਇੰਟਰਵਿਊ ਰੱਖਾਂਗੇ ਪੂਰੀ। ਕਿਸੇ ਦਿਨ ਤੁਸੀਂ ਲਾਈਵ ਇੰਟਰਵਿਊ ਤੇ ਆਉਣਾ ਚਾਹੋਗੇ? ਕਿਸੇ ਦਿਨ ਲਾਈਵ ਇੰਟਰਵਿਊ ਤੇ ਤੁਸੀਂ ਆਉਣਾ ਚਾਹੋਗੇ ਜੀ?
ਯਾਰ, ਹੁਣ ਤੂੰ ਮੈਨੂੰ ਕਹਿ ਰਿਹਾ ਗੰਦੀ ਔਲਾਦ ਨਾਲੇ ਕੁਛ।
ਬਿੱਟੂ। ਨਾਲੇ ਯਾਰ, ਉਹ ਤਾਂ ਹੈ ਹੀ, ਉਹ ਦੱਸਣ ਦੀ ਲੋੜ ਥੋੜਾ ਯਾਰ, ਉਹ ਤਾਂ ਮੈਂ ਤੈਨੂੰ ਥੋੜਾ ਯਾਦ ਕਰਾਇਆ। ਤੁਸੀਂ ਭੁੱਲ ਜਾਂਦੇ ਆ ਨਾ ਵੀ ਤੁਸੀਂ ਕਿੰਨਾਂ ਦੀ ਨਸਲ ਹੋ, ਕੀ ਹੋ, ਕਿਹੜੇ ਬੁੱਚੜਾਂ ਦੀ ਨਸਲ ਹੋ ਤੁਸੀਂ, ਹਨਾ? ਜਿਨ੍ਹਾਂ ਨੇ ਲੱਖਾਂ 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 ਉਹਨਾਂ ਨਿਰਦੋਸ਼ ਸਿੰਘਾਂ ਦੇ ਕਤਲ ਕੀਤੇ ਤੇਰੇ ਦਾਦੇ ਨੇ, ਤੇ ਉਹੀ ਚੀਜ਼ ਤੂੰ ਕਰ ਰਿਹਾ ਵਾ ਇੱਥੇ, ਕਦੀ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬੋਲ ਕੇ, ਕਦੀ ਕੁਛ, ਹਨਾ? ਤੇ ਮਾੜਾ ਦੱਸੇਂਗਾ ਯਾਰ, ਸੱਜਾ ਚਿੱਤੜ ਸੀ ਜਾਂ ਖੱਬਾ? ਬਸ ਇੰਨਾ ਕਲੀਅਰ ਕਰ ਦੇ ਯਾਰ, ਇੰਨਾ। ਹਾਂਜੀ, ਇਹੀ ਮੈਂ ਪੁੱਛ ਰਿਹਾ ਵਾਂ ਬੜੇ ਸਤਿਕਾਰ ਨਾਲ, ਦਾਦਾ ਜੀ ਦਾ ਸੱਜਾ ਚਿੱਤੜ ਲੱਭਾ ਸੀ ਸੰਸਕਾਰ